ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਘਰਾਂ ਦੇ ਵਿੱਚ ਇਸਤੇਮਾਲ ਹੋਣ ਵਾਲਾ ਝਾੜੂ ਆਰਥਿਕ ਸਥਿਤੀ ਦੇ ਨਾਲ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ ਅਤੇ ਇੱਕ ਝਾੜੂ ਇਨਸਾਨ ਨੂੰ ਕਰੋੜਪਤੀ ਵੀ ਬਣਾ ਸਕਦਾ ਹੈ ਅਤੇ ਕੰਗਾਲ ਵੀ ਬਣਾ ਸਕਦਾ ਹੈ। ਦੋਸਤੋ, ਸ਼ਗਨ ਅਤੇ ਅਪਸ਼ਗਨ ਸਾਡੇ ਵਿੱਚ ਝਾੜੂ ਦੇ ਪ੍ਰਯੋਗ ਦੇ ਨਾਲ ਜੁੜੇ ਹੋਏ ਹੁੰਦੇ ਹਨ ਅਤੇ ਇਸ ਦੇ ਪ੍ਰਯੋਗ ਕਰਨ ਦੀ ਵਿਧੀ ਨੂੰ ਆਦਿ ਅੰਤ ਮਹੱਤਵ ਦਿੱਤਾ ਗਿਆ ਹੈ। ਇਹ ਉਹਨਾਂ ਲਈ ਅਸਲ 'ਚ ਇਹ ਮੰਨਦੇ ਹਨ, ਸਾਡੇ ਸ਼ਾਸਤਰਾਂ ਦੇ ਵਿੱਚ ਵਿਸ਼ਵਾਸ ਰੱਖਦੇ ਹਨ, ਉਸਦੇ ਜੋ ਸਰਟੀਫਿਕੇਟ ਰੀਜਨ ਹਨ ਉਸਦੇ ਬਲੀਵ ਕਰਦੇ ਹਨ। ਉਸ ਦੇ ਅਨੁਸਾਰ ਅਸੀਂ ਦੱਸਣ ਜਾ ਰਹੇ ਹਾਂ ਕਿ ਝਾੜੂ ਨੂੰ ਕਿਸ ਦਿਸ਼ਾ ਦੇ ਵਿੱਚ ਰੱਖਣਾ ਚਾਹੀਦਾ ਹੈ ਅਤੇ ਕਿਸ ਪ੍ਰਕਾਰ ਰੱਖਣਾ ਚਾਹੀਦਾ ਹੈ। ਦੋਸਤੋ, ਸਾਡੇ ਸ਼ਾਸਤਰਾਂ 'ਚ ਝਾੜੂ ਨੂੰ ਲਕਸ਼ਮੀ ਕਿਹਾ ਜਾਂਦਾ ਹੈ ਅਤੇ ਮੰਦੀ ਤੇ ਟੁੱਟੀ ਝਾੜੂ ਨੂੰ ਅਲਕਸ਼ਮੀ ਕਿਹਾ ਜਾਂਦਾ ਹੈ। ਝਾੜੂ ਦਾ ਗਲਤ ਇਸਤੇਮਾਲ ਸਾਡੇ ਜੀਵਨ ਦੇ ਵਿੱਚ ਦਲਿੱਦਰਤਾ ਫੈਲਾਉਂਦਾ ਹੈ ਅਤੇ ਸਹੀ ਇਸਤੇਮਾਲ ਕਰਨ ਦੇ ਨਾਲ ਸਾਡੇ ਜੀਵਨ ਸਫਲਤਾ ਦੇ ਬੂਹੇ ਖੁੱਲ੍ਹ ਜਾਂਦੇ ਹਨ। ਦੋਸਤੋ, ਜੇਕਰ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀ ਉਥਲ-ਪੁਥਲ ਆ ਰਹੀ ਹੈ ਤੇ ਬਾਰ-ਬਾਰ ਪਰੇਸ਼ਾਨੀ ਆ ਰਹੀ ਹੈ, ਧਨ ਦਾ ਨਾਸ ਹੋ ਰਿਹਾ ਹੈ, ਸਫਲਤਾ ਦੇ ਬੂਹੇ ਖੁੱਲ੍ਹ ਨਹੀਂ ਪਾ ਰਹੇ, ਤਾਂ ਕੁਝ ਚੀਜ਼ਾਂ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਹਨ ਕਿ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਤਾਕਤ ਜ਼ਿਆਦਾ ਹੋ ਗਈ ਹੈ। ਝਾੜੂ ਉਹਨਾਂ ਦੇ ਵਿੱਚੋਂ ਇੱਕ ਹੈ ਜੋ ਸਾਡੇ ਘਰ ਵਿੱਚ ਨੈਗੇਟਿਵਿਟੀ ਊਰਜਾ ਲਿਆ ਸਕਦਾ ਹੈ ਜਾਂ ਸਾਡੇ ਘਰ ਦੇ ਵਿੱਚ ਪੋਜ਼ੀਟਿਵਿਟੀ ਲਿਆ ਸਕਦਾ ਹੈ। ਦੋਸਤੋ, ਗਲਤ ਸਮੇਂ 'ਤੇ ਵਰਤਿਆ ਗਿਆ ਝਾੜੂ ਘਰ 'ਚ ਗਰੀਬੀ ਲਿਆਉਂਦਾ ਹੈ। ਦੂਜੇ ਪਾਸੇ ਜੇਕਰ ਝਾੜੂ ਦਾ ਪ੍ਰਯੋਗ ਚੰਗੀ ਤਰ੍ਹਾਂ ਕਰੀਏ ਤਾਂ ਝਾੜੂ ਸਾਨੂੰ ਕਰੋੜਪਤੀ ਵੀ ਬਣਾ ਸਕਦਾ ਹੈ। ਅੱਜ ਦੇ ਸਮੇਂ 'ਚ ਕਾਫੀ ਕੁਛ ਕਾਫੀ ਲੋਕ ਇਸ ਤਰ੍ਹਾਂ ਦੇ ਹੋ ਗਏ ਹਨ, ਨੌਕਰੀ ਪੇਸ਼ਾ ਹੋ ਗਏ ਹਨ, ਟਾਈਮ ਨਹੀਂ ਹੁੰਦਾ। ਟਾਈਮ ਦੀ ਵੈਸੇ ਤਾਂ ਆਮ ਹੀ ਕਿਹਾ ਜਾਂਦਾ ਹੈ ਕਿ ਸਵੇਰੇ ਸਵੇਰ ਤੁਸੀਂ ਝਾੜੂ ਲਗਾਓ, ਪਰ ਜੇਕਰ ਤੁਹਾਡੇ ਲਈ ਇਹ ਇਹ ਪੋਸੀਬਲ ਨਹੀਂ ਹੈ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਸਿਰਫ ਇਹੀ ਸਲਾਹ ਦਿੰਦੇ ਹਾਂ ਕਿ ਤੁਸੀਂ ਜਾਂ ਤਾਂ ਸਵੇਰੇ ਸਵੇਰ ਜਲਦੀ ਝਾੜੂ ਲਗਾਓ। ਸਿਰਫ ਦਸ ਮਿੰਟ ਲੱਗਦੇ ਹਨ ਝਾੜੂ ਮਾਰਨ ਦੇ ਵਿੱਚ। ਦਸ ਮਿੰਟ 'ਚ ਤੁਸੀਂ ਆਪ ਪੂਰੇ ਘਰ ਦੇ ਵਿੱਚ ਝਾੜੂ ਲਗਾ ਸਕਦੇ ਹੋ। ਥੋੜ੍ਹਾ ਜਲਦੀ ਉੱਠਿਆ ਕਰੋ। ਜੇਕਰ ਤੁਸੀਂ ਇਹ ਸਵੇਰੇ ਨਹੀਂ ਕਰ ਸਕਦੇ ਤਾਂ ਸ਼ਾਮ ਦੇ ਟਾਈਮ ਜ਼ਰੂਰ ਕਰੋ। ਤੁਸੀਂ ਜੋ ਵੀ ਕੂੜਾ ਆਪਣੇ ਘਰ ਵਿੱਚ ਇਕੱਠਾ ਕੀਤਾ ਹੈ, ਕਿਰਪਾ ਕਰਕੇ ਇਸ ਨੂੰ ਸ਼ਾਮ ਤੋਂ ਬਾਅਦ ਘਰ ਤੋਂ ਬਾਹਰ ਜ਼ਰੂਰ ਸੁੱਟੋ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਪਕਸ਼ 'ਚ ਝਾੜੂ ਖਰੀਦਣਾ ਚਾਹੀਦਾ ਹੈ ਅਤੇ ਕਿਹੜੇ ਦਿਨ ਖਰੀਦਣਾ ਚਾਹੀਦਾ ਹੈ, ਕਿਹੜੇ ਦਿਨ ਉਸ ਨੂੰ ਬਾਹਰ ਸੁੱਟਣਾ ਚਾਹੀਦਾ ਹੈ ਅਤੇ ਕਿਹੜੇ ਦਿਨ ਨਵੀਂ ਝਾੜੂ ਨੂੰ ਕੰਮ 'ਚ ਲਿਆਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਨਵੀਂ ਝਾੜੂ ਕੱਢਣਾ ਘਰ ਦੇ ਵਿੱਚ ਸ਼ੁਭ ਦਿਨ ਹੁੰਦਾ ਹੈ ਸ਼ਨੀਵਾਰ। ਤੁਸੀਂ ਝਾੜੂ ਕਦੋਂ ਖਰੀਦਣਾ ਹੈ? ਤੁਹਾਨੂੰ ਝਾੜੂ ਕੜੇ ਵਾਰਾਂ ਦੇ ਦਿਨ ਖਰੀਦਣਾ ਚਾਹੀਦਾ ਹੈ। ਕੜੇ ਵਾਰ ਕਿਹੜੇ-ਕਿਹੜੇ ਹੁੰਦੇ ਹਨ? ਕੜੇ ਵਾਰ ਦੋ ਪ੍ਰਕਾਰ ਦੇ ਹੁੰਦੇ ਹਨ। ਸਾਡੇ ਜੀਵਨ 'ਚ ਕੜੇ ਵਾਰ ਅਤੇ ਮੋਮੀਏ ਵਾਰ ਸੱਤ ਦਿਨ ਹੁੰਦੇ ਹਨ, ਸੱਤ ਵਾਰ ਹੁੰਦੇ ਹਨ, ਯਾਨੀ ਕਿ ਰਵੀਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਬ੍ਰਹਿਸਪਤੀਵਾਰ, ਸ਼ੁੱਕਰਵਾਰ, ਸ਼ਨੀਵਾਰ, ਕੁੱਲ ਸੱਤ ਦਿਨ ਹਨ। ਦੋਸਤੋ, ਸੋਮਵਾਰ ਤੇ ਬੁੱਧਵਾਰ, ਗੁਰੂਵਾਰ ਤੇ ਸ਼ੁੱਕਰਵਾਰ ਇਹ ਸੌਮੀਏ ਵਾਰ ਮੰਨੇ ਜਾਂਦੇ ਹਨ। ਇਸ ਦਿਨ ਤੁਹਾਨੂੰ ਝਾੜੂ ਨਹੀਂ ਖਰੀਦਣਾ ਚਾਹੀਦਾ ਅਤੇ ਰਵੀਵਾਰ, ਮੰਗਲਵਾਰ ਤੇ ਸ਼ਨੀਵਾਰ ਵਾਲੇ ਦਿਨ ਝਾੜੂ ਖਰੀਦਣਾ ਬਹੁਤ ਲਾਭਦਾਇਕ ਹੁੰਦਾ ਹੈ। ਦੀਵਾਲੀ ਅਤੇ ਹੋਰ ਵੱਡੇ ਤਿਉਹਾਰਾਂ ਵਾਲੇ ਦਿਨ ਜੇਕਰ ਤੁਸੀਂ ਝਾੜੂ ਖਰੀਦਦੇ ਹੋ, ਆਪਣੇ ਘਰ 'ਚ ਲੈ ਕੇ ਆਉਂਦੇ ਹੋ, ਇਹ ਤੁਹਾਨੂੰ ਬਹੁਤ ਜ਼ਿਆਦਾ ਸ਼ੁਭਦਾਇਕ ਮੰਨਿਆ ਜਾਂਦਾ ਹੈ। ਦੋਸਤੋ, ਝਾੜੂ ਹਮੇਸ਼ਾ ਕੜੇ ਵਾਰਾਂ ਦੇ ਦਿਨ ਖਰੀਦਣਾ ਚਾਹੀਦਾ ਹੈ। ਸੌਮੇ ਵਾਰ 'ਤੇ ਝਾੜੂ ਖਰੀਦਣ ਦੇ ਨਾਲ ਧਨ ਦੀ ਹਾਨੀ ਹੁੰਦੀ ਹੈ। ਤੁਸੀਂ ਸ਼ਨੀਵਾਰ ਦੇ ਦਿਨ ਵੀ ਝਾੜੂ ਦਾ ਵੀ ਇਸਤੇਮਾਲ ਕਰੋ, ਇਹ ਤੁਹਾਡੇ ਲਈ ਸਭ ਤੋਂ ਜ਼ਿਆਦਾ ਧਨ ਸੰਪਤੀ ਦਾ ਆਗਮਨ ਸਰੋਤ ਬਣਦਾ ਹੈ। ਦੋਸਤੋ, ਅਸੀਂ ਦੱਸਦੇ ਹਾਂ ਕਿ ਝਾੜੂ ਕਿਹੜੇ ਕੋਨੇ 'ਚ ਰੱਖਣਾ ਚਾਹੀਦਾ ਹੈ ਅਤੇ ਕਿਹੜੇ ਕੋਨੇ 'ਚ ਨਹੀਂ ਰੱਖਣਾ ਚਾਹੀਦਾ। ਜਿਸ ਨੂੰ ਪੂਜਾ ਦਾ ਕਮਰਾ ਬਣਾਉਣਾ ਹੈ, ਉੱਥੇ ਸਾਨੂੰ ਕਦੇ ਵੀ ਕਦੇ ਵੀ ਝਾੜੂ ਨਹੀਂ ਰੱਖਣੀ ਚਾਹੀਦੀ, ਕਿਉਂਕਿ ਉੱਥੇ ਪੂਜਨ ਦਾ ਸਥਾਨ ਹੈ। ਤੁਹਾਨੂੰ ਬਿਲਕੁਲ ਵੀ ਪੂਜਨ ਦੇ ਕਮਰੇ ਦੇ ਕੋਲ ਝਾੜੂ ਨਹੀਂ ਰੱਖਣਾ ਚਾਹੀਦਾ। ਉੱਥੇ ਜੇਕਰ ਤੁਸੀਂ ਝਾੜੂ ਰੱਖਦੇ ਹੋ ਤਾਂ ਜਿਹੜਾ ਤੁਹਾਡਾ ਦੇਵ ਸਥਾਨ ਹੁੰਦਾ ਹੈ, ਉੱਥੇ ਦੇਵ ਦੇਵ ਆਗਮਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਹਨ ਅਤੇ ਤੁਹਾਡੇ ਘਰ ਦੇ ਵਿੱਚ ਦੁਰਭਾਗਯ ਆ ਜਾਂਦਾ ਹੈ। ਤੁਹਾਨੂੰ ਇਹ ਗੱਲ ਬਿਲਕੁਲ ਯਾਦ ਰੱਖਣੀ ਚਾਹੀਦੀ ਹੈ ਕਿ ਸਾਨੂੰ ਪੂਜਾ ਕਮਰੇ ਦੇ ਵਿੱਚ ਝਾੜੂ ਨਹੀਂ ਰੱਖਣਾ ਚਾਹੀਦਾ। ਸਾਨੂੰ ਝਾੜੂ ਕਿੱਥੇ ਰੱਖਣਾ ਚਾਹੀਦਾ ਹੈ, ਕਿਹੜੀ ਡਾਇਰੈਕਸ਼ਨ 'ਚ ਰੱਖਣਾ ਚਾਹੀਦਾ ਹੈ? ਘਰ ਦਕਸ਼ਣ ਪੱਛਮ ਕੋਣ ਕੋਣ ਯਾਨੀ ਕਿ ਸਾਊਥ ਵੈਸਟ ਕੋਣ, ਜਿਸ ਨੂੰ ਅਸੀਂ ਨੋਰਥ ਕੋਣ ਵੀ ਕਹਿੰਦੇ ਹਾਂ। ਨੋਰਥ ਕੋਣ 'ਚ ਜੇਕਰ ਤੁਸੀਂ ਝਾੜੂ ਰੱਖਦੇ ਹੋ ਤਾਂ ਮੰਨ ਕੇ ਚੱਲੋ ਮਾਂ ਲਕਸ਼ਮੀ ਜੀ ਦਾ ਤੁਹਾਡੇ ਘਰ ਦੇ ਵਿੱਚ ਵਾਸ ਹੁੰਦਾ ਹੈ ਅਤੇ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਨੋਰਥ ਕੋਣ ਦੇ ਘਰ ਮਾਲਕ ਦਾ ਸਥਾਨ ਹੁੰਦਾ ਹੈ। ਇਸ ਲਈ ਦੱਖਣ ਦਿਸ਼ਾ ਦੇ ਵੱਲ ਜੇਕਰ ਆਪਾਂ ਝਾੜੂ ਰੱਖਦੇ ਹਾਂ, ਜੋ ਘਰ ਦਾ ਮਾਲਕ ਹੁੰਦਾ ਹੈ ਉਸ ਦਿਨ ਉਸ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਘਰ ਦੇ ਵਿੱਚ ਝਾੜੂ ਕਦੋਂ ਲਗਾਉਣੀ ਚਾਹੀਦੀ ਹੈ। ਘਰ ਵਿੱਚ ਝਾੜੂ ਪੋਚਾ ਲਗਾਉਣ ਦਾ ਉਚਿਤ ਸਮਾਂ ਪਹਿਲੇ ਚਾਰ ਪਹਿਰ ਦੱਸੇ ਗਏ ਹਨ ਅਤੇ ਰਾਤ ਦੇ ਚਾਰ ਪਹਿਰ ਵੀ ਮੰਨਿਆ ਜਾਂਦਾ ਹੈ। ਝਾੜੂ ਲਗਾਉਣ ਤੋਂ ਪਹਿਲਾਂ ਦਲਿੱਦਰਤਾ ਆਪਣੇ ਪੈਰ ਪਸਾਰ ਲੈਂਦੀ ਹੈ। ਸਿੱਧੀ ਜਿਹੀ ਗੱਲ ਕਰਦੇ ਹਾਂ ਕਿ ਤੁਹਾਨੂੰ ਬਹੁਤੇ ਵਹਿਮ ਵਿਚਾਰ ਕਰਨ ਦੀ ਜ਼ਰੂਰਤ ਨਹੀਂ ਹੈ। ਦਿਮਾਗ ਨੂੰ ਸ਼ਾਂਤ ਰੱਖੋ। ਮੇਨ ਗੱਲ ਹੁੰਦੀ ਹੈ ਘਰ ਨੂੰ ਸਾਫ਼ ਕਲੀਨ ਰੱਖਣਾ ਹੈ ਤਾਂ ਕਿ ਮਾਤਾ ਲਕਸ਼ਮੀ ਆਪਣੇ ਪੈਰ ਘਰ ਦੇ ਵਿੱਚ ਪਸਾਰ ਸਕੇ, ਮਾਤਾ ਲਕਸ਼ਮੀ ਜੀ ਉਸ ਘਰ 'ਚ ਆਪਣਾ ਨਿਵਾਸ ਸਥਾਨ ਬਣਾ ਸਕੇ। ਇਸ ਲਈ ਸਭ ਤੋਂ ਮੇਨ ਪੁਆਇੰਟ ਹੁੰਦਾ ਹੈ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੇ ਰਹਿਣ ਦੇ ਲਈ ਸਾਫ਼ ਸੁਥਰਾ ਸਥਾਨ ਬਣਾ ਕੇ ਰੱਖਣਾ ਹੈ। ਉਸ ਲਈ ਤੁਸੀਂ ਝਾੜੂ ਰਾਤ ਨੂੰ, ਪਰ ਦੋਸਤੋ ਕੂੜਾ ਬਾਹਰ ਨਾ ਸੁੱਟੋ। ਝਾੜੂ ਲਗਾਉਂਦੇ ਸਮੇਂ ਝਾੜੂ ਨੂੰ ਪੈਰ ਬਿਲਕੁਲ ਵੀ ਨਹੀਂ ਲਗਾਉਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਉਹਨਾਂ ਪੈਰਾਂ ਦੇ ਨਾਲ ਹੀ ਚੱਲ ਕੇ ਅਲਕਸ਼ਮੀ ਘਰ 'ਚ ਸਥਾਨ ਬਣਾਉਂਦੀ ਹੈ। ਦੋਸਤੋ, ਇਹ ਸੁਣਨ 'ਚ ਵਹਿਮ ਵਿਚਾਰ ਵਾਲੀ ਗੱਲ ਹੋ ਸਕਦੀ ਹੈ, ਪਰ ਜੇਕਰ ਅਸੀਂ ਨਾਰਮਲੀ ਸੋਚੀਏ ਤਾਂ ਝਾੜੂ 'ਚ ਕੀ ਹੁੰਦਾ ਹੈ? ਸਭ ਪ੍ਰਕਾਰ ਦੀਆਂ ਗੰਦਗੀਆਂ ਹੁੰਦੀਆਂ ਹਨ, ਸਭ ਪ੍ਰਕਾਰ ਦੇ ਜਰਮਸ ਕੀਟਾਣੂ ਹੁੰਦੇ ਹਨ। ਜਦੋਂ ਤੁਸੀਂ ਝਾੜੂ ਨੂੰ ਪੈਰ ਲਗਾਉਂਦੇ ਹੋ ਤਾਂ ਤੁਹਾਡੇ ਪੈਰ ਗੰਦੇ ਹੋ ਜਾਂਦੇ ਹਨ। ਤੁਸੀਂ ਅਕਸਰ ਹੀ ਆਪਣੇ ਵੱਡੇ ਬਜ਼ੁਰਗਾਂ ਤੋਂ ਕਹਿੰਦੇ ਸੁਣਿਆ ਹੋਵੇਗਾ ਕਿ ਝਾੜੂ ਨੂੰ ਪੈਰ ਨਾ ਲਗਾਵੋ। ਦੋਸਤੋ, ਅਸਲ ਵਿੱਚ ਗੱਲ ਇਹ ਹੈ ਕਿ ਜਦੋਂ ਤੁਸੀਂ ਝਾੜੂ ਨੂੰ ਪੈਰ ਲਗਾਉਂਦੇ ਹੋ ਤਾਂ ਤੁਹਾਡੇ ਪੈਰ ਗੰਦੇ ਹੋ ਜਾਂਦੇ ਹਨ। ਝਾੜੂ 'ਚ ਜੋ ਵੀ ਗੰਦਗੀ ਕੀਟਾਣੂ ਹੁੰਦੇ ਹਨ ਉਹ ਸਾਰੇ ਤੁਹਾਡੇ ਪੈਰ 'ਤੇ ਲੱਗ ਜਾਂਦੇ ਹਨ ਅਤੇ ਉੱਥੋਂ ਹੀ ਸਾਰੇ ਕੀਟਾਣੂ, ਸਾਰੀ ਗੰਦਗੀ ਤੁਹਾਡੇ ਘਰ 'ਚ ਫੈਲ ਜਾਂਦੀ ਹੈ, ਕਿਉਂਕਿ ਤੁਸੀਂ ਪੂਰੇ ਘਰ 'ਚ ਘੁੰਮਦੇ ਰਹਿੰਦੇ ਹੋ। ਇਸ ਲਈ ਦੋਸਤੋ, ਕਦੇ ਵੀ ਝਾੜੂ ਨੂੰ ਪੈਰ ਨਾ ਲਗਾਵੋ। ਝਾੜੂ 'ਤੇ ਜੇਕਰ ਕਦੇ ਵੀ ਪੈਰ ਲੱਗ ਗਿਆ ਤਾਂ ਤੁਹਾਨੂੰ ਉਸੇ ਵੇਲੇ ਹੀ ਪੈਰ ਧੋ ਲੈਣਾ ਚਾਹੀਦਾ ਹੈ। ਦੋਸਤੋ, ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਝਾੜੂ ਦੀ ਮਿੱਟੀ ਨੂੰ ਕਦੇ ਵੀ ਘਰ ਤੋਂ ਬਾਹਰ ਨਹੀਂ ਸੁੱਟਣਾ ਚਾਹੀਦਾ। ਸ਼ਾਸਤਰਾਂ ਦੇ ਵਿੱਚ ਇਸ ਮਿੱਟੀ ਨੂੰ ਕੀ ਕਹਿੰਦੇ ਹਨ? ਇਹ ਮੰਤਰੋਂ ਦੀ ਮਿੱਟੀ ਮੰਨੀ ਜਾਂਦੀ ਹੈ ਅਤੇ ਇਸ ਨੂੰ ਘਰੋਂ ਬਾਹਰ ਕੱਢਣ ਦੇ ਨਾਲ ਮਾਂ ਲਕਸ਼ਮੀ ਘਰ ਤੋਂ ਬਾਹਰ ਚਲੀ ਜਾਂਦੀ ਹੈ ਅਤੇ ਅਲਕਸ਼ਮੀ ਦਾ ਪ੍ਰਵੇਸ਼ ਹੋ ਜਾਂਦਾ ਹੈ। ਦੋਸਤੋ, ਧਿਆਨ ਰੱਖੋ ਕਿ ਹਮੇਸ਼ਾ ਹੀ ਘਰ ਦੇ ਵਿੱਚ ਝਾੜੂ ਨੂੰ ਲੁਕਾ ਕੇ ਰੱਖੋ। ਘਰ ਦੇ ਵਿੱਚ ਖੁੱਲ੍ਹੇ ਸਥਾਨ 'ਤੇ ਝਾੜੂ ਰੱਖਣਾ ਸਹੀ ਨਹੀਂ ਮੰਨਿਆ ਜਾਂਦਾ। ਇਸ ਲਈ ਹਮੇਸ਼ਾ ਝਾੜੂ ਨੂੰ ਲੁਕਾ ਕੇ ਹੀ ਰੱਖੋ। ਹੁਣ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਝਾੜੂ ਨੂੰ ਲੁਕਾ ਕੇ ਕਿੱਥੇ ਰੱਖੀਏ। ਪਲੰਘ ਦੇ ਥੱਲੇ ਕਈ ਵਾਰੀ ਝਾੜੂ ਨੂੰ ਰੱਖੋ ਅਤੇ ਰਸੋਈ 'ਚ ਵੀ ਕਦੇ ਝਾੜੂ ਨਾ ਰੱਖੋ, ਨਹੀਂ ਤਾਂ ਘਰ 'ਚ ਅਨਾਜ ਜਲਦੀ ਖਤਮ ਹੋ ਜਾਂਦਾ ਹੈ, ਨਾਲ ਨਾਲ ਸਿਹਤ ਸੰਬੰਧੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਅਚਾਨਕ ਕੋਈ ਬੱਚਾ ਘਰ ਵਿੱਚ ਝਾੜੂ ਲਗਾਉਣ ਲੱਗ ਜਾਵੇ, ਮਹਿਮਾਨ ਆਉਣ ਵਾਲੇ ਹਨ, ਇਹ ਸਾਰੇ ਸਾਡੇ ਝਾੜੂ ਦੇ ਨਾਲ ਜੁੜੇ ਹੋਏ ਸ਼ਗਨ ਅਪਸ਼ਗਨ ਹਨ। ਸੂਰਜ ਡੁੱਬਣ ਤੋਂ ਪਹਿਲਾਂ ਘਰ ਵਿੱਚ ਨਿਯਮਿਤ ਰੂਪ 'ਤੇ ਪੋਚਾ ਲਗਾਉਣ ਦੇ ਨਾਲ ਤੁਹਾਡੇ ਘਰ 'ਚ ਮਾਤਾ ਲਕਸ਼ਮੀ ਜੀ ਦਾ ਨਿਵਾਸ ਹੋ ਜਾਂਦਾ ਹੈ। ਪੁਰਾਣੇ ਸਮੇਂ 'ਚ ਕਹਿੰਦੇ ਹਨ ਕਿ ਸ਼ੁੱਕਰਵਾਰ ਦੇ ਦਿਨ ਘਰ ਦੇ ਵਿੱਚ ਪੋਚਾ ਨਾ ਲਗਾਓ, ਮਾਂ ਲਕਸ਼ਮੀ ਰੁੱਸ ਜਾਂਦੇ ਹਨ। ਅਰਥਾਤ ਸਾਨੂੰ ਸਾਰੇ ਦਿਨ ਹੀ ਪੋਚਾ ਲਗਾਉਣਾ ਚਾਹੀਦਾ ਹੈ। ਜੇਕਰ ਤੁਸੀਂ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਰੱਖਦੇ ਹੋ, ਜਿਸ ਤਰ੍ਹਾਂ ਤੁਸੀਂ ਪੋਚੇ ਵਾਲੇ ਪਾਣੀ 'ਚ ਇੱਕ ਡੱਬਾ ਫਰਨੈਲ ਦਾ ਪਾਉਂਦੇ ਹੋ, ਉਸੇ ਤਰ੍ਹਾਂ ਹੀ ਤੁਸੀਂ ਪੋਚੇ ਵਾਲੇ ਪਾਣੀ ਦੇ ਵਿੱਚ ਇੱਕ ਚਮਚ ਨਮਕ ਦਾ ਵੀ ਪਾ ਦਿਓ। ਸਸਤਾ ਵਾਲਾ ਨਮਕ ਲੈ ਲਓ, ਤੁਸੀਂ ਰੋਜ਼ ਹੀ ਇਹ ਕੰਮ ਕਰਨਾ ਹੈ। ਉਹ ਪੋਚੇ ਨੂੰ ਪੂਰੇ ਘਰ ਵਿੱਚ ਮਾਰੋ। ਜੇਕਰ ਤੁਹਾਨੂੰ ਰੋਜ਼ ਯਾਦ ਨਾ ਰਹੇ, ਸ਼ਨੀਵਾਰ ਜਾਂ ਰਵੀਵਾਰ, ਜਦੋਂ ਵੀ ਜਿਹੜੇ ਵੀ ਦਿਨ ਤੁਹਾਨੂੰ ਯਾਦ ਆਵੇ, ਉਹ ਦਿਨ ਬਿਨਾਂ ਕੋਈ ਵਹਿਮ ਵਿਚਾਰ ਕੀਤੇ ਪੋਚੇ ਵਾਲੇ ਪਾਣੀ ਦੇ ਵਿੱਚ ਖੁਸ਼ੀ-ਖੁਸ਼ੀ ਇਹ ਨਮਕ ਪਾ ਦਿਓ ਤੇ ਤੁਸੀਂ ਦੇਖੋਗੇ ਕਿ ਤੁਹਾਡੇ ਘਰੋਂ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ ਤੇ ਤੁਹਾਡੇ ਘਰ ਸਕਾਰਾਤਮਕ ਊਰਜਾ ਦਾ ਵਾਸ ਹੋਏਗਾ। ਜੇਕਰ ਕਈ ਵਾਰ ਤੁਹਾਡੇ ਘਰ ਦਾ ਬੂਹਾ ਖੁੱਲ੍ਹਾ ਰਹਿ ਜਾਂਦਾ ਹੈ ਤਾਂ ਕੋਈ ਗਾਂ ਤੁਹਾਡੇ ਘਰ ਵਿੱਚ ਆ ਜਾਂਦੀ ਹੈ, ਤਾਂ ਉਸਨੂੰ ਕਦੇ ਵੀ ਝਾੜੂ ਦੇ ਨਾਲ ਨਾ ਮਾਰੋ। ਉਹਨਾਂ ਨੂੰ ਹਮੇਸ਼ਾ ਹੀ ਹੌਲੀ-ਹੌਲੀ ਪਿਆਰ ਦੇ ਨਾਲ ਬਾਹਰ ਕੱਢਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰੋਂ ਕੋਈ ਵੀ ਵਿਅਕਤੀ ਸ਼ੁਭ ਕੰਮ ਦੇ ਲਈ ਨਿਕਲਦਾ ਹੈ ਤਾਂ ਉਸ ਦੇ ਬਾਅਦ ਤੁਹਾਨੂੰ ਉਸੇ ਵੇਲੇ ਘਰ 'ਚ ਝਾੜੂ ਨਹੀਂ ਮਾਰਨਾ ਚਾਹੀਦਾ। ਘੱਟ ਤੋਂ ਘੱਟ ਅੱਧੇ ਘੰਟੇ ਬਾਅਦ ਝਾੜੂ ਲਗਾਓ। ਦੋਸਤੋ, ਝਾੜੂ ਨੂੰ ਕਦੇ ਵੀ ਖੜ੍ਹਾ ਕਰਕੇ ਨਾ ਰੱਖੋ, ਇਹ ਅਪਸ਼ਗਨ ਮੰਨਿਆ ਜਾਂਦਾ ਹੈ। ਜਦੋਂ ਵੀ ਸ਼ਾਮ ਨੂੰ ਸੂਰਜ ਡੁੱਬ ਰਿਹਾ ਹੋਵੇ ਤਾਂ ਝਾੜੂ ਨੂੰ ਘਰ ਵਿੱਚ ਨਾ ਲਗਾਓ। ਬਹੁਤ ਸਾਰੇ ਟੂਣੇ ਟੋਟਕੇ ਵੀ ਹੁੰਦੇ ਹਨ ਝਾੜੂ ਦੇ ਨਾਲ। ਜੇਕਰ ਤੁਸੀਂ ਚਾਹੁੰਦੇ ਹੋ ਰਾਤ ਨੂੰ ਤੁਹਾਨੂੰ ਘਰ ਬੁਰੀ ਨਜ਼ਰ ਤੋਂ ਬਚਿਆ ਰਹੇ ਤਾਂ ਤੁਸੀਂ ਆਪਣੇ ਘਰ ਦੇ ਦਰਵਾਜ਼ੇ ਦੇ ਸਾਹਮਣੇ ਝਾੜੂ ਰੱਖ ਸਕਦੇ ਹੋ। ਇਸ ਨਾਲ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਪ੍ਰਵੇਸ਼ ਨਹੀਂ ਕਰੇਗੀ। ਲੇਕਿਨ ਧਿਆਨ ਰਹੇ ਕਿ ਇਹ ਕੰਮ ਸਿਰਫ ਤੁਹਾਨੂੰ ਰਾਤ ਦੇ ਟਾਈਮ ਹੀ ਕਰਨਾ ਹੈ ਤੇ ਦਿਨ 'ਚ ਝਾੜੂ ਨੂੰ ਲੁਕਾ ਕੇ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਹੀ ਇੱਕ ਛੋਟਾ ਜਿਹਾ ਟੋਟਕਾ ਹੈ। ਜੇਕਰ ਤੁਸੀਂ ਦੇਵੀ ਲਕਸ਼ਮੀ ਜੀ ਦੀ ਕਿਰਪਾ ਪਾਉਣਾ ਚਾਹੁੰਦੇ ਹੋ ਤਾਂ ਇਸ ਦੇ ਲਈ ਘਰ ਦੇ ਆਸ-ਪਾਸ ਕਿਸੇ ਵੀ ਮੰਦਰ ਦੇ ਵਿੱਚ ਸਵੇਰੇ ਸਵੇਰ ਢਾਈ ਜਾਂ ਪੰਜ ਵਜੇ ਦੇ ਆਸ-ਪਾਸ ਜਾ ਕੇ ਮੰਦਰ ਦੇ ਵਿੱਚ ਝਾੜੂ ਰੱਖ ਦਿਓ। ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਪਰੰਪਰਾ ਹੈ, ਮੰਦਰਾਂ ਦੇ ਵਿੱਚ ਝਾੜੂ ਦਾ ਦਾਨ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਜਿਸ ਦਿਨ ਕੋਈ ਵੀ ਤਿਉਹਾਰ ਹੋਵੇ, ਸ਼ੁਭ ਯੋਗ ਹੋਵੇ ਜਾਂ ਤੁਹਾਨੂੰ ਨਾ ਸਮਝ ਆਵੇ ਤਾਂ ਸ਼ੁੱਕਰਵਾਰ ਦੇ ਦਿਨ ਸਵੇਰੇ ਰੱਖ ਆਓ ਤੇ ਗੁਪਤ ਰੂਪ ਦੇ ਨਾਲ ਬਿਨਾਂ ਕਿਸੇ ਨੂੰ ਦੱਸੇ ਇਹ ਕੰਮ ਕਰੋ। ਗੁਪਤ ਦਾਨ ਨੂੰ ਮਹੱਤਵਪੂਰਨ ਦੱਸਿਆ ਗਿਆ ਹੈ। ਜਿਸ ਦਿਨ ਤੁਸੀਂ ਇਹ ਕੰਮ ਕਰੋਗੇ, ਉਸ ਦੇ ਤਿੰਨ ਦਿਨ ਪਹਿਲਾਂ ਤੁਹਾਨੂੰ ਤਿੰਨ ਝਾੜੂ ਬਾਜ਼ਾਰ ਤੋਂ ਲੈ ਕੇ ਆਉਣੇ ਚਾਹੀਦੇ ਹਨ। ਜਦੋਂ ਤੁਸੀਂ ਇਹ ਉਪਾਅ ਕਰੋਗੇ ਤਾਂ ਦੇਖਣਾ ਕਿਵੇਂ ਤੁਹਾਨੂੰ ਫਾਇਦਾ ਮਿਲੇਗਾ। ਜੇਕਰ ਤੁਹਾਨੂੰ ਭਗਵਾਨ ਦੇ ਨਾਲ ਜੁੜੀਆਂ ਗੱਲਾਂ ਜਾਣਨੀਆਂ ਹਨ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਜੇਕਰ ਇਹ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਧੰਨਵਾਦ।